ਠੀਕ ਠਾਕ ਸਾਰੇ ਮਿੱਤਰੋ ਕਬੂਤਰਬਾਜ਼ੋ? ਲਓ ਜੀ ਮਿੱਤਰੋ, ਅੱਜ ਤੁਹਾਨੂੰ ਪਤਾ ਸੀ ਕਿਉਂਕਿ ਮੀਂਹ ਪਿਆ ਸੀ ਅੱਜ, ਤੇ ਮੈਂ ਕਿਹਾ ਆਪਾਂ ਕੋਠੇ ਤੇ ਚੜ੍ਹ ਕੇ ਦੇਖ ਲਈਏ ਆਪਣੇ ਖੁੱਡੇ ਖੱਡੇ ਤੇ ਨਹੀਂ ਗਿੱਲੇ ਹੋ ਗਏ। ਜੇ ਵੈਸੇ ਤਾਂ ਨਾ ਹੀ ਹੁਣ ਜੇ ਮਾੜੇ ਮੋਟੇ ਹੋਣ ਤਾਂ ਆਪਾਂ ਕਲੀ ਛੱਡ ਦਿਆਂਗੇ ਮਾੜਾ ਹੂੰਝ ਕੇ। ਔਖਾ ਆਪਾਂ ਵੀ ਖੁੱਡਿਆਂ ਤੇ ਘੋਲੀਆ ਪਾਉਂਦੇ ਆ ਕਰਕੇ ਪੱਕਾ। ਉਹ ਤਾਂ ਬਚਾਊ ਚੋਆ ਚੂਆ ਤਾਂ ਨਹੀਂ, ਉਹ ਐਂ ਜੇ ਗਿੱਲ ਗਲੋਲਾ ਹੋਗਾ। ਐਂ ਕਰਦੇ ਚਲੋ ਆਪਾਂ ਕਲੀ ਛੱਡ ਦਿੰਨੇ ਆ ਇੱਥੇ। ਤੇ ਹਾਂ, ਤੁਸੀਂ ਸੈੱਟ ਆਂਡੇ ਉਂਡੇ ਓਕੇ। ਲਓ ਜੀ, ਮੜੇ ਐਂ ਕਰਕੇ ਪਾਣੀ ਜਿਹਾ ਤਾਂ ਆ ਗਿਆ ਬਾਲਿਆਂ ਤੇ। ਚਲੋ ਉੱਪਰ ਚੋਇਆ ਨਹੀਂ, ਉਹ ਮੜੀ ਐਂ ਦੀ ਜਾਲੀ ਵਿੱਚੋਂ ਦੀ ਜਾਲੀ ਵਿੱਚੋਂ ਦੀ ਵਾਛੜ ਚਲੀ ਗਈ ਆ। ਤੇ ਕੋਈ ਨਾ ਆਪਾਂ ਮਾੜਾ ਜਿਹਾ ਹੂੰਝ ਕੇ ਤੇ ਆਪਾਂ ਇਹ ਕਲੀ ਸੱਟ ਦਿੰਨੇ ਇਹਦੇ ਵਿੱਚ ਖੁੱਡਿਆਂ ਦੇ। ਪਹਿਲਾਂ ਆਹ ਵਾਲਾ ਖੁੱਡਾ ਹੁੰਦੀ। ਲਓ ਜੀ ਮਿੱਤਰੋ, ਝਾੜੂ ਲਿਆਂਦਾ ਆਪਾਂ ਚੱਕ ਮਾਰਦੀ, ਹੁਣ ਕਲੀ ਸੱਟ ਦਾਂਗੇ, ਸੁੱਕ ਜੇ ਜਾਊਗਾ। ਹੋਰ ਯਾਰ ਮੀਂਹ ਖੁੱਡੇ ਦਾ ਔਖਾ ਹੀ ਆ, ਮੀਂਹ ਦਾ ਵੀ ਤਾਂ ਕੰਮ ਜੱਬ ਹੀ ਆ ਭਾਵੇਂ ਮੀਂਹ ਮੂੰਹ ਦਾ ਤਾਂ ਬੜਾ ਸੈੱਟ ਔਖਾ ਮੀਂਹ ਦਾ। ਚਲੋ ਕੋਈ ਨਾ, ਆਪਾਂ ਖੁੱਡੇ ਤੇ ਪਾਉਂਦੇ ਆ ਘੋਲੀਆ ਪੱਕਾ ਲੈਂਟਰ ਵਾਂਗੂ, ਤੇ ਮੁੜ ਕੇ ਫੇਰ ਨਹੀਂ ਕਿਤੇ ਜਾਂਦਾ, ਕਿਉਂਕਿ ਪਾਣੀ ਤਾਂ ਤਾਂ ਦੀ ਊਂ ਘੱਟ ਹੀ ਆਇਆ ਵਾ, ਕਿਉਂਕਿ ਜਾਲੀ ਵਿੱਚੋਂ ਦੀ ਇੱਥੋਂ ਬਾਹਰ ਆਇਆ ਵਾਛੜ, ਕਿਉਂਕਿ ਜਾਲੀ ਲੱਗੇ ਨਾ ਤਾਂ ਕਰਕੇ। ਲਓ ਜੀ ਮਿੱਤਰੋ, ਖੁੱਡੇ 'ਚ ਤਾਂ ਆਪਾਂ ਮਾਰਤਾ ਝਾੜੂ, ਕਿਉਂਕਿ ਆਪਾਂ ਇਹਨੂੰ ਐਂ ਖੁਰਚ ਨਹੀਂ ਸਕਦੇ, ਮੁੜ ਕੇ ਥੱਲੇ ਮਿੱਟੀ ਪੱਟੀ ਜਾਣੀ ਆ। ਆਪਾਂ ਮਾੜੀ ਮਾੜੀ ਕਲੀ ਛੱਡ ਦਿੰਨੇ ਆ ਇਹਨਾਂ ਖੁੱਡੇ 'ਚ। ਲਓ ਜੀ ਮਿੱਤਰੋ, ਕਲੀ ਦਾ ਗੱਟਾ ਲਿਆਂਦਾ ਆਪਾਂ ਚੱਕ ਤੇ ਆਪਾਂ ਮਾੜੀ ਮਾੜੀ 'ਚ ਛਿੜਕ ਦਈਏ। ਦੇਖੋ ਮਿੱਤਰੋ, ਇੱਕ ਚੜ੍ਹਦੀ ਬਲੀ ਨਾ ਜਦੋਂ ਉੱਡਦੀ, ਤਾਂ ਹੀ ਕਰਕੇ ਮਾੜੀ ਮਾੜੀ ਸੁੱਟਣੀ ਪੈਂਦੀ, ਮੁੜ ਕੇ ਮੇਰੇ ਥੱਲੇ ਨੱਕ ਨੂੰ ਚੜਾ ਦਿੰਦੇ। ਲਓ ਜੀ, ਆਪਾਂ ਇੱਧਰ ਕਰਕੇ ਦਿੱਤੀ ਸੱਟ, ਮੁੜ ਕੇ ਐਵੇਂ ਕੋਈ ਫਾਇਦਾ ਨਹੀਂ ਹਨਾ। ਚਲੋ ਕਬੂਤਰ ਮੁੜ ਕੇ ਬਿਮਾਰ ਹੋ ਜਾਣਗੇ ਸਲਾਬ ਦੇ ਕਾਰਨ। ਇਹ ਤੋਂ ਪਹਿਲਾਂ ਪਹਿਲੇ ਹੀ ਤਾਂ ਬਚਾਅ ਰੱਖੋ ਮਿੱਤਰੋ। ਕਲੀ ਕੁਲੀ ਆਪਾਂ ਮੈਂ ਕਿਹਾ ਕਾਇਮ ਵੀ ਕਰਕੇ ਸੱਟਦੀ ਹਾਂ ਮੁੜ ਕੇ ਹੋਰ ਮੁੜ ਕੇ। ਲਓ ਜੀ ਮਿੱਤਰੋ, ਕਲੀ ਤਾਂ ਦਿੱਤੀ ਆਪਾਂ ਇਹ 'ਚ ਸੈੱਟ ਤੇ ਆਪਾਂ ਮਾੜਾ ਮਾੜਾ ਝਾੜੂ ਮਾਰਦੇ ਖਿਲਾਰ ਤੇ ਦੇਈਏ। ਚੱਕੋ। ਲਓ ਜੀ, ਆਪਾਂ ਦੂਜੇ ਕਲੀ 'ਚ ਦਈਏ ਖੁੱਡੇ ਸੈੱਟ ਉਧਰ ਮੜੀ। ਲਓ ਜੀ ਮਿੱਤਰੋ, ਇੱਥੋਂ ਇਹ ਵੀ ਮਾੜਾ ਖੁੱਡਾ ਗਿੱਲਾ ਜਿਹਾ ਹੋ ਗਿਆ ਤੇ ਆਪਾਂ ਇਹ 'ਚ ਇਹ 'ਚ ਵੀ ਪਹਿਲੇ ਨੰਬਰ ਵਾਲੇ 'ਚ ਸੱਟ ਦੀ ਮਾੜੀ ਕਲੀ ਦੇ, ਮੁੜ ਕੇ ਤੁਹਾਨੂੰ ਬੱਚੇ ਬੁੱਚੇ ਦਿਖਾਉਂਦੇ ਕਿਹਨੇ ਫੇਰ ਕੱਢ ਲਏ। ਲਓ ਜੀ ਮਿੱਤਰੋ, ਆਪਾਂ ਇੱਧਰਲੇ ਖੁੱਡੇ 'ਚ ਵੀ ਸੱਟਤੀ ਕਲੀ ਦੇ ਉੱਤੇ ਦੀ ਆਪਾਂ ਫੇਰ ਤਾਂ ਝਾੜੂ। ਤੇ ਹਾਂ ਵੀ ਕਿੰਨੇ ਕੱਢ ਲਏ ਬੱਚੇ? ਲਓ ਜੀ, ਇਹਨੇ ਵੀ ਦੂਜੇ ਬੱਚਾ ਕੱਢ ਲਿਆ ਜੀ, ਦੋ ਦੋ ਹੀ ਇਹਦੇ ਥੱਲੇ ਆਈ ਸ਼ਾਖੀ ਥੱਲੇ ਤੇ ਦੋ ਆ ਵਾ। ਹਾਂਜੀ, ਤੁਸੀਂ ਕੱਢਿਆ ਕਿ ਨਹੀਂ ਹਜੇ ਤੁਹਾਡੀ ਮੈਂ ਵੇਖੀ। ਲਓ ਜੀ ਮਿੱਤਰੋ, ਇਹਨੇ ਵੀ ਇੱਕ ਬੱਚਾ ਕੱਢ ਲਿਆ ਤੇ ਇੱਕ ਆਂਡੇ ਜਿਹਾ ਵੀ ਤਰੇੜ ਇਹ ਵੀ ਕੱਢ ਲੂਗਾ।
ਓਏ ਸ਼ੇਰਾ ਕਿੱਧਰ ਭੱਜਿਆ ਫਿਰਦਾ? ਹੂੰ ਲਓ ਜੀ, ਦੇਖੋ ਚਿੱਟੀਆਂ ਦੀ ਕਬੂਤਰੀ ਦਾ ਸ਼ੌਂਕ ਕਰੋ ਮਿੱਤਰੋ। ਇਹਨੇ ਵੀ ਕੱਢ ਲਿਆ ਇੱਕ ਬੱਚਾ, ਚਿੱਟੀਆਂ ਅੱਖਾਂ ਵਾਲੀ ਨੇ। ਲਓ ਜੀ ਮਿੱਤਰੋ, ਨਾਲੇ ਤੁਹਾਨੂੰ ਵੀ ਪਤਾ ਵਾ ਮੀਂਹ ਮੂੰਹ ਪੈਂਦਾ ਵਾ, ਤੇ ਮਾੜਾ ਮੇਰਾ ਭਰਾ ਜਾਨਵਰਾਂ ਦਾ ਰੱਖਿਆ ਕਰੋ ਧਿਆਨ। ਤੇ ਖੁੱਡੇ ਖੱਡੇ ਸਲਾਬੇ ਹੁਣ ਮੁੜ ਗਿੱਲੇ ਉਹਨਾਂ ਨਾ, ਤੁਹਾਨੂੰ ਪਤਾ ਹੀ ਹੈ ਕਬੂਤਰ ਮੁੜ ਕੇ ਬਿਮਾਰ ਹੋ ਜਾਂਦੇ ਆ। ਦੇਖੋ ਇੱਧਰਲੇ 'ਚ ਆਪਾਂ ਸੱਟਤੀ, ਇੱਧਰਲੇ 'ਚ ਵੀ ਸੀਗੀ ਸੱਟਤੀ ਕਲੀ। ਹਾਂ ਤੂੰ ਭਾਵੇਂ ਇੱਥੇ ਵੀ ਰਿਹਾ ਕਰ। ਮਾੜੇ ਜਿਹੇ ਗਿੱਲੇ ਹੋ ਗਏ, ਉੱਤੇ ਪਾਣੀ ਪੂਣੀ ਪੈ ਗਿਆ ਇਹਨਾਂ ਦੇ ਵਿਚਾਰਿਆਂ ਦੇ, ਤਾਂ ਕਰਕੇ। ਲਓ ਜੀ, ਦੇਖੋ ਮਿੱਤਰੋ, ਉਹ ਲੜਨਾ ਨਹੀਂ। ਲਓ ਜੀ, ਬਾਕੀ ਦੇਖੋ ਧੁੱਪ ਵੀ ਨਿਕਲ ਗਈ, ਲਓ ਮੀਂਹ ਪਿਆ ਉਧਰ, ਸੂਰਜ ਵੀ ਕੜਾਕੇਦਾਰ ਨਿਕਲ ਆਇਆ ਇੱਧਰ। ਦੇਖੋ ਲਓ ਜੀ ਮਿੱਤਰੋ, ਲਓ ਜੀ ਵੀਡੀਓ ਤਾਂ ਆਪਾਂ ਮਿੱਤਰੋ ਕਰ ਦਿੰਦੇ ਇੱਥੇ ਹੀ ਐਂਡ। ਵੀਡੀਓ ਕਿੱਦਾਂ ਲੱਗੀ ਦੱਸਿਓ ਵੀ, ਤੇ ਮੇਰਾ ਭਰਾ ਆਪਣੇ ਕਬੂਤਰਾਂ ਧਿਆਨ ਰੱਖਿਆ ਕਰੋ। ਬਾਈ ਵੀ ਮਿੱਤਰੋ।